ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ABS company ਵਾਲਿਆਂ ਨੇ ਨਵੇਂ ਪੰਜ ਬੁੱਲ, ਠੀਕ ਆ ਜੀ, ਇੰਪੋਰਟਡ ਬੁੱਲ ਆ, ਉਹਨਾਂ ਦੀ ਲਿਸਟ ਜਾਰੀ ਕੀਤੀ ਆ, ਠੀਕ ਆ ਜੀ, ਨਵੰਬਰ 2025 ਵਿੱਚ। ਸੋ ਉਹ ਕਿਹੜੇ ਬੁੱਲ ਆ, ਆਪਾਂ ਤੁਹਾਨੂੰ ਉਹ ਦੱਸਾਂਗੇ ਕਿ ਇਹ ਬੁੱਲ ਜਿਹੜੇ ਆਪਾਂ ਨੂੰ ਹੁਣ ਉਹਨਾਂ ਨੇ ਲਿਸਟ ਜਾਰੀ ਕੀਤੀ ਆ, ਇਹ ਕਦੋਂ ਤੱਕ ਆਪਾਂ ਨੂੰ ਮਿਲ ਸਕਦੇ ਆ ਤੇ ਕਦੋਂ ਆਪਾਂ ਜਾ ਕੇ ਇਹਨਾਂ ਦੇ ਸਾਈਟ ਤੇ ਇਹ ਆਪਣੇ ਜਿਹੜੇ ਬੁੱਲ ਆ, ਇਹਨਾਂ ਦੇ ਆਪਾਂ ਸੀਮਨ ਆਰਡਰ ਕਰ ਸਕਦੇ ਆ, ਠੀਕ ਆ ਜੀ। ਇਹਨਾਂ ਬਾਰੇ ਤੁਹਾਨੂੰ ਆਪਾਂ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਬਹੁਤ ਹੀ ਖਾਸ ਤੇ ਟੌਪ ਦੇ ਬੁੱਲ ਆ, ਸਾਰੇ ਬੁੱਲ ਇੰਪੋਰਟਡ ਬੁੱਲ ਨੇ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾ ਬੁੱਲ ਹੈਗਾ ਜੀ ਆਸਕਰ। ਇਹ ਆਸਕਰ ਅਵਾਰਡ ਵਿਨਿੰਗ ਬੁੱਲ ਆ। TPI score ਤੁਸੀਂ ਦੇਖ ਸਕਦੇ ਹੋ 3261 ਇਸ ਦਾ, PTA milk plus 814 LBS, ਠੀਕ ਆ ਜੀ। ਹਾਈਐਸਟ TPI score ਆ ਇਹ ਸਭ ਤੋਂ ਜ਼ਿਆਦਾ ਬੁੱਲਾਂ ਦਾ ਜਿਹੜੇ ਬੁੱਲ ਨੇ ਲਾਂਚ ਕੀਤੇ ਆ। ਮਿਲਕ ਐਂਡ ਫੈਟ ਵਿੱਚ ਵੀ ਸਭ ਤੋਂ ਜ਼ਿਆਦਾ ਇਹ ਹਾਈਐਸਟ ਟੌਪ ਤੇ ਜਾ ਰਿਹਾ ਆਸਕਰ ਬੁੱਲ, ਠੀਕ ਆ ਜੀ। ਜਿਸ ਤਰ੍ਹਾਂ ਆਪਣੇ ਹੁਣ ABS ਜਿਹੜੇ ਹੁਣ ਸੀਮਨ ਦੇ ਬੁੱਲ ਚੱਲ ਰਹੇ ਆ, ਉਹਨਾਂ ਵਿੱਚ ਜਿਵੇਂ ਕਿ ਹੈਮਰ ਆਪਣਾ ਟੌਪ ਤੇ ਚੱਲ ਰਿਹਾ ਵਾ, ਸੋ ਇਸ ਦੀ ਆਪਾਂ ਤੁਲਨਾ ਹੈਮਰ ਬੁੱਲ ਦੇ ਨਾਲ ਕਰ ਸਕਦੇ ਆ ਕਿ ਇਹ ਆਸਕਰ ਬੁੱਲ ਹੈਮਰ ਬੁੱਲ ਦੇ ਬਰਾਬਰ ਭਿੜ ਸਕਦਾ ਵਾ। ਦੂਸਰੇ ਨੰਬਰ ਤੇ ਹੋਊਗਾ ਜੀ ਸਟਾਰਮ ਪੀ, ਠੀਕ ਹੈ ਜੀ। TPI score ਤੁਸੀਂ ਦੇਖ ਸਕਦੇ ਆ 3180 ਆ, ਮਿਲਕ ਹੋ ਗਿਆ ਇਸ ਦਾ 735 LBS। ਇਸ ਦੇ ਨਾਮ ਮਗਰ ਪੀ ਲਿਖਿਆ ਹੋਇਆ, ਮਤਲਬ ਕਿ ਇਹ ਇੱਕ ਪੋਲਡ ਬੁੱਲ ਆ। ਇਸ ਦੀਆਂ 50% ਵੱਛੀਆਂ ਬਿਨਾਂ ਸਿੰਗਾਂ ਵਾਲੀਆਂ ਪੈਦਾ ਹੋ ਸਕਦੀਆਂ, ਠੀਕ ਆ ਜੀ। ਕਾਫੀ ਵਧੀਆ ਸ਼ਾਨਦਾਰ ਅੰਕੜੇ ਇਸ ਬੁੱਲ ਦੇ ਵੀ ਹੋਣਗੇ। ਆਪਾਂ ਤੁਹਾਨੂੰ ਇਹਨਾਂ ਬੁੱਲਾਂ ਦੇ ਇਕੱਲੇ ਇਕੱਲੇ ਦੇ ਅੰਕੜੇ ਵੀ ਤੁਹਾਨੂੰ ਦੱਸਾਂਗੇ ਕਿ ਕੀ ਕਹਿੰਦੇ ਆ, ਇਕੱਲੇ ਇਕੱਲੇ ਬੁੱਲ ਦੇ ਸਾਰੇ A to Z details ਬਾਰੇ ਵਿੱਚ ਵੀ ਤੁਹਾਨੂੰ ਆਪਾਂ ਜਾਣੂ ਕਰਵਾਵਾਂਗੇ, ਠੀਕ ਆ ਜੀ। ਸੋ ਤੀਸਰੇ ਨੰਬਰ ਤੇ ਬੁੱਲ ਹੋਗਾ ਜੀ ਮੈਵਰਿਕ, ਜਿਸ ਦਾ ਕਿ TPI score ਹੋ ਗਿਆ 3141, ਮਿਲਕ ਤੁਸੀਂ ਦੇਖ ਸਕਦੇ ਆ 631 LBS ਹੋ ਗਿਆ। ਬੈਸਟ ਸਾਇਰ ਕਾਲਵਿੰਗ ਇਸ ਬੁੱਲ ਆ ਜੀ 1.1। ਜਿਸ ਤਰ੍ਹਾਂ ਹੁਣ ਆਪਾਂ ਸਪਾਈਕ ਬੁੱਲ ਚੱਲ ਰਿਹਾ ABS company ਵਿੱਚ, ਉਸੇ ਤਰ੍ਹਾਂ ਮੈਵਰਿਕ ਬੁੱਲ ਦੀ ਆਪਾਂ ਤੁਲਨਾ ਸਪਾਈਕ ਬੁੱਲ ਦੇ ਨਾਲ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਆਪਾਂ ਇਹਨਾਂ ਦਾ ਕੰਪੈਰੀਜ਼ਨ ਵੀ ਕਰਾਂਗੇ ਇਹਨਾਂ ਬੁੱਲਾਂ ਦਾ ਪਹਿਲਾਂ ਦੇ ਬੁੱਲਾਂ ਨਾਲ, ਜਿਵੇਂ ਕਿ ਪਹਿਲਾਂ ਸਪਾਈਕ ਹੋ ਗਿਆ, ਹੈਮਰ, ਰਮਾਡਾ, ਸਾਰੇ ਬੁੱਲ ਜਿਵੇਂ ਸੀਗੇ, ਉਹਨਾਂ ਬੁੱਲਾਂ ਦਾ ਆਪਾਂ ਇਹਨਾਂ ਬੁੱਲਾਂ ਦਾ ਕੰਪੈਰੀਜ਼ਨ ਵੀ ਕਰਾਂਗੇ, ਠੀਕ ਆ ਜੀ। ਸਭ ਤੋਂ ਵਧੀਆ ਬੈਸਟ ਇਨ ਹੈਲਥ ਟ੍ਰੇਟਸ ਵਿੱਚ ਇਹ ਬੁੱਲ ਆ ਰਿਹਾ ਵਾ, ਜਿਵੇਂ ਕਿ DPR, CCR, HCR, ਪੈਰਾਂ ਦਾ ਸਕੋਰ, ਉਹਨਾਂ ਵਿੱਚ ਇਸ ਬੁੱਲ ਦਾ ਸਕੋਰ ਕਾਫੀ ਜ਼ਿਆਦਾ ਵਧੀਆ ਆ ਰਿਹਾ ਮੈਵਰਿਕ ਬੁੱਲ ਦਾ, ਠੀਕ ਆ ਜੀ। ਇਸ ਤੋਂ ਅੱਗੇ ਹੋ ਗਿਆ ਬੁੱਲ ਆਪਣਾ ਹੰਟਰ ਬੁੱਲ, ਜਿਸ ਦਾ ਕਿ TPI score ਹੋ ਗਿਆ ਜੀ 3107, ਠੀਕ ਹੈ ਜੀ। ਮਿਲਕ ਇਹ ਕਰ ਰਿਹਾ 429 LBS। Highest productive life ਹੈ ਇਸ ਬੁੱਲ ਦੀ 4.2, ਠੀਕ ਹੈ ਜੀ। ਕਾਫੀ ਵਧੀਆ ਪ੍ਰੋਡਕਟਿਵ ਲਾਈਫ ਆ ਰਹੀ ਹੈ ਇਸ ਬੁੱਲ ਦੀ। ਜਿੰਨੇ ਵੀ ਬੁੱਲ ਆਪਾਂ ਤੁਹਾਨੂੰ ਦੱਸਿਆ, ਉਹਨਾਂ ਸਾਰਿਆਂ ਵਿੱਚੋਂ ਸਭ ਤੋਂ ਵੱਧ ਪ੍ਰੋਡਕਟਿਵ ਲਾਈਫ ਹੰਟਰ ਬੁੱਲ ਦੀ ਆ ਸਕਦੀ ਹੈ 4.2। ਇਸ ਤੋਂ ਅੱਗੇ ਬੁੱਲ ਹੋ ਗਿਆ ਜੀ ਮਿਲੇਨੀਅਮ, ਜਿਸ ਦਾ ਕਿ TPI score ਹੋ ਗਿਆ 3058, ਮਿਲਕ ਕਰ ਰਿਹਾ 606 LBS।
ਸਭ ਤੋਂ ਵਧੀਆ ਇਸ ਦੀ ਖਾਸੀਅਤ ਕੀ ਆ? ਬੈਸਟ ਅਡਰ ਦਾ ਸਕੋਰ ਇਸ ਦਾ ਆਊਗਾ ਜੀ, ਬੈਸਟ ਅਡਰ ਕੰਪੋਜ਼ਿਟ, ਪੈਰਾਂ ਦਾ ਸਕੋਰ ਤੇ ਲੱਤਾਂ ਦਾ ਸਕੋਰ ਸਭ ਤੋਂ ਬੈਸਟ ਇਸ ਬੁੱਲ ਦਾ ਆ ਰਿਹਾ ਵਾ। ਮਿਲੇਨੀਅਮ ਬੁੱਲ, ਜੋ ਕਿ ABS ਨੇ ਨਵਾਂ ਬੁੱਲ ਇਹ ਲਾਂਚ ਕੀਤਾ ਵਾ, ਠੀਕ ਆ ਜੀ। ਸੋ ਇਹਨਾਂ ਬੁੱਲਾਂ ਦੀ ਆਪਾਂ ਜੋ ਬੁਕਿੰਗ ਕਰ ਸਕਦੇ ਆ ਆਨਲਾਈਨ ਜਾ ਕੇ ਇਹਨਾਂ ਦੀ ਸਾਈਟ ਤੇ, ABS India ਦੀ ਸਾਈਟ ਤੇ ਜਾ ਕੇ 15 ਨਵੰਬਰ ਤੋਂ ਬਾਅਦ, ਜਿਵੇਂ ਕਿ ਮੰਨ ਕੇ ਚਲੋ ਅੱਜ ਆਪਣੀ 11 ਤਰੀਕ ਹੋ ਗਈ, 15 ਨਵੰਬਰ ਤੋਂ ਬਾਅਦ ਆਪਾਂ ਇਹਨਾਂ ਬੁੱਲਾਂ ਦੀ ਜੋ ਹੈਗੀ ਓਪਨਿੰਗ ਸ਼ੁਰੂ ਹੋ ਜੂਗੀ ਬੁਕਿੰਗ ਦੀ, ਆਪਾਂ ਕਰ ਸਕਦੇ ਹਾਂ ਤੇ ਡਿਲੀਵਰੀ ਆਪਾਂ ਨੂੰ 15 ਦਸੰਬਰ ਤੱਕ ਪ੍ਰਾਪਤ ਹੋ ਸਕਦੀ ਹੈ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਕਿ ਆਪਾਂ ਨਵੇਂ ਜੋ ਇਹਨਾਂ ਨੇ ABS ਦੇ ਪੰਜ ਬੁੱਲ ਲਾਂਚ ਕੀਤੇ ਆ ਤੇ ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਿਆ ਵਾ। ਸੋ ਜੋ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।